ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ 8 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਫਾਰਮ ਦੇ ਵਿੱਚ ਬਾਈ ਕੋਲੇ 8 ਵੱਛੀਆਂ ਵਿਕਾਊ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਭੁਪਿੰਦਰ ਸਿੰਘ, ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਤਹਿਸੀਲ ਬਾਈ? ਨੇੜੇ ਪਿੰਡ ਬਾਈ ਕਿਹੜਾ ਰਹੇ?
ਨੇੜੇ ਬਾਈ ਭਗਤਾ ਭਾਈ, ਜਲਾਲ, ਕੇਸਰ ਵਾਲਾ, ਆਕਲੀਆ।
ਮੋਬਾਈਲ ਨੰਬਰ ਬੋਲ ਦਿਓ।
8437864010।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ 8 ਵੱਛੀਆਂ ਨੇ?
ਹਾਂਜੀ ਬਾਈ।
ਠੀਕ ਆ ਬਾਈ, ਇਧਰੋਂ ਸ਼ੁਰੂ ਕਰ ਲੈਣੇ। ਜਿਹੜੀ ਆ ਤੁਰੀ ਫਿਰਦੀ, ਇਹਦੀ ਉਮਰ ਕਿੰਨੀ ਕੁ ਆ ਬਾਈ?
ਇਹ ਬਾਈ 5 ਤੋਂ ਲੈ ਕੇ 7 ਮਹੀਨਿਆਂ ਤੱਕ ਆ ਬਾਈ।
ਸਾਰੀਆਂ ਦੀ?
ਹਾਂਜੀ ਬਾਈ।
ਠੀਕ ਆ, 5 ਮਹੀਨਿਆਂ ਤੋਂ ਲੈ ਕੇ 7 ਮਹੀਨਿਆਂ ਤੱਕ ਸਾਰੀਆਂ ਦੀ ਉਮਰ ਆ, ਕੱਲੀ ਆ ਵੱਡੀ ਐਰ ਸ਼ਹਿਰ ਛੱਡ ਕੇ, ਹਨਾ?
ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਹੈ ਇਹਨਾਂ ਦੀ ਮਾਂ ਦਾ ਬਾਈ?
ਮਾਵਾਂ ਦਾ ਤਾਂ ਬਈ ਹੁਣ ਉਹਨਾਂ ਨੇ ਤਾਂ ਆਪਾਂ ਨੂੰ ਯਾਰ 30, ਕਿਸੇ ਦਾ 30 ਪਲੱਸ ਦੱਸਿਆ, ਕਿਸੇ ਦਾ 25 ਪਲੱਸ। ਦੋ ਤਿੰਨ ਵੱਛੀਆਂ ਸਾਡੀਆਂ ਘਰ ਦੀਆਂ ਵੀ ਆ ਬਈ ਵਿੱਚ।
ਠੀਕ ਆ।
ਬਾਕੀ ਬਈ ਦੁੱਧ ਆਪਣੀ ਸੇਵਾ ਤੇ ਆ ਬਈ। ਹੁਣ ਜੇ ਇਹੀ ਕਿਸੇ ਨੇ ਤੂੜੀ ਤੇ ਬੰਨਤੀਆਂ ਜਿਵੇਂ ਆ ਵਿੱਚ ਬਈ।
ਸਹੀ ਆ।
ਹੁਣ ਮੰਨ ਕੇ ਲਓ ਆਪਾਂ ਕੁਛ ਪਾਇਆ ਹੀ ਨਾ, ਫਿਰ ਮਾਵਾਂ ਦਾ ਰਿਕਾਰਡ ਵੀ ਕੀ ਕਰੂ।
ਸਹੀ ਗੱਲ ਆ ਬਈ, ਰਿਕਾਰਡ ਵੀ ਕੀ ਕਰੂ ਜੇ ਸੇਵਾ ਹੀ ਨਾ ਹੋਵੇ।
ਹਾਂਜੀ ਬਈ।
ਠੀਕ ਆ ਬਾਈ, ਕਿਹੜੇ ਕਿਹੜੇ ਸੀਮਨ ਦੀਆਂ ਪਤਾ ਕੱਲੀ ਕੱਲੀ ਬਾਰੇ?
ਹਾਂਜੀ ਬਈ, ਸੀਮਨ ਰਿਕਾਰਡ ਆਪਣੇ ਕੋਲ ਬਈ ਸਾਰਾ ਪਿਆ। ਜਦੋਂ ਕੋਈ ਬਾਈ ਆਊਗਾ, ਜਿਵੇਂ ਉਹਨਾਂ ਨੇ ਆਪਾਂ ਨੂੰ ਲਿਖ ਕੇ ਡਿਟੇਲ ਦਿੱਤੀ ਆ ਬਈ, ਬਾਕੀ ਫੋਨ ਤੇ ਵੀ ਗੱਲ ਕਰਵਾ ਦਾਂਗੇ ਜਿੱਥੋਂ ਲਈਆਂ, ਉਹ ਸਾਰਾ ਕੁਝ ਆਪਣੇ ਕੋਲ ਪਿਆ ਬਈ।
ਠੀਕ ਆ ਬਾਈ, ਕੱਲੀ ਕੱਲੀ ਦੀ ਜਿਹੜੀ ਸੀਮਨ ਡਿਟੇਲ ਆ ਬਾਈ ਕਹਿੰਦਾ ਸਾਰੀ ਮਿਲੂਗੀ, ਕੋਈ ਮਰਜ਼ੀ।
ਜਿਹੜੀਆਂ ਆਪਣੀਆਂ ਘਰ ਦੀਆਂ ਬਈ, ਉਹਨਾਂ ਦੇ ਤਾਂ ਸਟਰਾ ਵੀ ਪਏ ਆ।
ਓਕੇ ਬਾਈ।
ਹਾਂਜੀ।
ਠੀਕ ਆ ਬਾਈ, ਤੋਰੇ ਮਾੜੀ ਜਿਹੀ ਬੱਚੀ ਨੂੰ ਕੁਆਲਿਟੀ ਚੈੱਕ ਕਰਵਾਉਣਾ, ਫੇਸ ਚੰਗਾ, ਪ੍ਰਿੰਟ ਚੰਗਾ, ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ।
ਸਾਰੀਆਂ ਹੀ ਕੱਢ
ਉਮਰ ਬਾਈ ਨੇ ਦੱਸ ਦਿੱਤੀ, 5 ਕੁ ਮਹੀਨਿਆਂ ਤੋਂ ਲੈ ਕੇ 7 ਕੁ ਮਹੀਨਿਆਂ ਤੱਕ ਉਮਰ ਆ। ਪ੍ਰਿੰਟ ਪ੍ਰਿੰਟ ਪੂਰੇ ਚੰਗੇ ਆ, ਕੁਆਲਿਟੀ ਫੁੱਲ ਆ। ਲੈ ਕੁਆਲਿਟੀ ਚੈੱਕ ਕਰ ਲਓ। ਥਣ ਚਾਰ ਚਾਰ ਹੀ ਹੋਣਗੇ ਨਾ?
ਹਾਂਜੀ ਬਈ, ਜੇ ਕਿਤੇ ਫੋਟ ਹੋਈ ਬਈ, ਉਹਦਾ ਆਪਾਂ ਕਿਰਾਇਆ ਦੇਵਾਂਗੇ, 2000 ਰੁਪਿਆ ਘੱਟ ਕੇ ਦੇਵਾਂਗੇ ਵੱਛੀ, ਜੇ ਇੱਕ ਦੇ ਹੀ ਫੋਟ ਨਿਕਲੇ।
ਠੀਕ ਆ ਬਾਈ। ਕੁਆਲਿਟੀ ਚੰਗੀ ਆ ਬਈ, ਤੋਰਾ ਤਾਰਾ ਚੈੱਕ ਕਰ ਲਓ, ਤੋਰੇ ਤਾਰੇ ਦੀਆਂ ਇੱਕ ਨੰਬਰ ਆ, ਚਾਰ ਹੀ ਥਣ ਹੋਣਗੇ। ਬਾਈ ਕਹਿੰਦਾ ਕੋਈ ਫੋਟ ਨਹੀਂ, ਸਾਂਗ ਨਹੀਂ ਹੋਣੀ ਹਨਾ। ਵੱਛੀਆਂ ਸਾਰੀਆਂ ਹੀ ਚੰਗੀਆਂ ਨੇ। ਬਾਕੀ HF ਨੇ 7 ਵੱਛੀਆਂ, ਇੱਕ ਹੈਰ ਸ਼ਹਿਰ ਸੀ ਨਾ ਵਿੱਚ।
ਇਹ ਬਈ ਜੇ ਤਾਂ ਕੋਈ ਇਹਦੇ ਪੈਸੇ ਭਰ ਦੂਗਾ ਤਾਂ ਇਹ ਵੀ ਵੇਚ ਦਾਂਗੇ ਬਈ।
ਵੱਡੀ?
ਹਾਂਜੀ, ਇਹਦੇ ਬਈ ਟੀਕਾ ਲੱਗਿਆ ਪਿਆ।
ਕਿੰਨੇ ਕੁ ਦਿਨ ਹੋ ਗਏ ਇਹਦੇ?
ਇਹਦੇ ਬਈ ਹੋ ਗਏ ਹੋਣਗੇ 10 ਦਿਨ ਟੀਕੇ ਭਰਾਏ ਨੂੰ।
10 ਦਿਨ ਹੋ ਗਏ ਸੀਮਨ ਭਰਾਏ ਨੂੰ। ਬਾਈ ਕਹਿੰਦਾ ਜੇ ਕੋਈ ਭਰਾ ਮੰਗੂਗਾ ਤੇ ਰੇਟ ਤਾਂ ਫੋਨ ਤੇ ਹੋ ਜਾਊਗਾ।
ਇਹਦਾ ਬਈ ਰੇਟ ਫੋਨ ਤੇ ਕਰਾਂਗੇ, ਜੇ ਕੋਈ ਪੈਸੇ ਭਰੂ ਤਾਂ ਦੇਣੀ ਆ ਵੱਛੀ, ਕਿਉਂਕਿ ਸਾਨੂੰ ਪਤਾ ਬਈ ਇਹ ਕਿਹੜੇ ਸੀਮਨ ਦੀ ਆ।
ਬਾਕੀ ਇਹਦੀ ਬਈ ਸਾਰੀ ਡਿਟੇਲ ਆ, ਚੰਗਾ ਟੀਕਾ ਭਰਾਇਆ ਸੀ ਤਾਂ ਕਰਕੇ ਬਸ ਜੇ ਕੋਈ ਪੈਸੇ ਭਰ ਦੂਗਾ ਤਾਂ ਇਹ ਵੇਚ ਦਾਂਗੇ।
ਠੀਕ ਆ ਬਾਈ, ਇਹ ਕੱਲੀ ਵੱਡੀ ਐਰ ਸ਼ਹਿਰ ਛੱਡ ਕੇ ਬਾਕੀ 8 ਨਗ ਨਹੀਂ ਹਨਾ?
ਹਾਂਜੀ।
ਕੀ ਮੁੱਲ ਅੱਠਾਂ ਦਾ, ਇਕੱਠੀਆਂ ਦਾ ਹੀ ਦੱਸ ਦਿਓ।
ਅੱਠਾਂ ਦਾ ਬਈ 1,10,000 ਰੁਪਿਆ, ਜੇ ਕੋਈ ਕੱਲੀ ਕੱਲੀ ਲਊਗਾ ਉਹਦਾ ਆਪਾਂ ਰੇਟ ਬਾਕੀ ਫੋਨ ਤੇ ਕਰ ਲਾਂਗੇ।
ਠੀਕ ਆ ਬਾਈ।
ਹਾਂਜੀ।
ਇਕੱਠੀਆਂ ਦਾ ਮੁੱਲ ਹੀ 1,10,000 ਰੁਪਿਆ। ਜੇ ਕੋਈ ਵੀਰ ਹਨਾ ਕੱਲੀ ਕੱਲੀ ਖਰੀਦਣ ਦਾ ਚਾਹਵਾਨ ਹੋਇਆ ਤਾਂ ਬਾਈ ਕਹਿੰਦਾ ਉਹਦਾ ਮੁੱਲ ਜਿਹੜਾ ਫੋਨ ਤੇ ਕਰਾਂਗੇ। ਮੁੱਲ ਵੈਸੇ ਕੱਲੀ ਦਾ ਵੀ ਕੋਈ ਚੱਕਰ ਨਹੀਂ, ਜਾਇਜ਼ ਹੀ ਹੋਊਗਾ। ਵੱਛੀਆਂ ਸਾਰੀਆਂ ਚੰਗੀਆਂ ਕੁਆਲਿਟੀ ਵਾਲੀਆਂ, ਚੰਗੇ ਸੀਮਨ ਦੀਆਂ, ਬਰੀਡ ਵਾਲੀਆਂ ਵੱਛੀਆਂ ਨੇ ਬਾਈ।
ਬਾਕੀ ਬਈ ਮੀਂਹ ਮੂੰਹ ਦਾ ਪਿਆ ਕਰਕੇ ਨਾ ਗਾਰੇ 'ਚ ਬੈਠੀਆਂ ਨਵਾਉਣ ਵਾਲੀਆਂ।
ਬਾਕੀ ਖੁੱਲੀਆਂ ਛੱਡੀਆਂ ਹੋਈਆਂ ਨਾ ਇੱਥੇ, ਖੁੱਲੀਆਂ ਛੱਡੀਆਂ ਹੋਈਆਂ ਬਾਈ, ਉਹਦਾ ਕਰਕੇ ਸਹੀ ਗੱਲ ਆ ਬਾਈ, ਨਵਾਉਣ ਨਵੂਣ ਵਾਲੀਆਂ। ਬੱਚਿਆਂ ਦੀ ਕੁਆਲਿਟੀ ਬਹੁਤ ਚੰਗੀ ਆ, ਦੇਖੋ ਫੇਸ ਫੂਸ, ਬਰੀਡ ਫੁੱਲ ਚੰਗੀ ਆ। ਤੋਰਾ ਤਾਰਾ ਚੈੱਕ ਕਰ ਲਓ, ਓਕੇ ਆ ਬਾਈ ਸਾਰੀਆਂ ਹਨਾ।
ਹਾਂਜੀ।
ਖੁੱਲੀਆਂ ਹੀ ਛੱਡੀਆਂ ਇੱਥੇ, ਖੁੱਲੀਆਂ ਹੀ ਰਹਿੰਦੀਆਂ ਨੇ ਬਾਈ ਖੁਰਾਕ।
ਫੋੜ ਛਾਂਕ ਵਾਲਾ ਵਹਿਮ ਨਾ ਰੱਖੇ ਕੋਈ ਵੀ ਵੀਰ ਮਨ 'ਚ ਬਈ।
ਓਕੇ ਬਾਈ।
ਹਾਂਜੀ।
ਤੇ ਵੱਛੀਆਂ ਆਪਣੇ ਕੋਲੇ ਊਂ ਵੀ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਹਨਾ ਤਕਰੀਬਨ?
ਹਾਂ ਬਈ, ਲੈ ਵੀ ਲੈਨੇ ਆ।
ਠੀਕ ਆ।
ਹਾਂਜੀ।
ਠੀਕ ਆ, ਤੇ ਜਦੋਂ ਵੀ ਬਾਈ ਕੋਲੇ ਆਵੋਗੇ, ਬਾਈ ਕੋਲੇ ਤਕਰੀਬਨ ਬਾਈ 7-8 ਨਗ ਤਾਂ ਵੱਛੀਆਂ ਦੇ ਮਿਲ ਹੀ ਜਾਣਗੇ ਬਾਈ। ਕੁਆਲਿਟੀ ਸਾਰੀਆਂ ਦੀ ਚੰਗੀ ਆ ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।